ਇਹ ਆ ਗਏ ਬਾਈ ਜੀ ਪੱਖੇ ਹੈ ਨਾ ਬਾਈ ਜੀ?
ਹਾਂਜੀ ਹਾਂਜੀ, ਪੂਰੇ ਨਜ਼ਾਰੇਦਾਰ ਬਾਈ, ਬਾਕੀ ਵੱਖਰੀ, ਹਰੇਕ ਦੇ ਨਾਲ ਆਪਣੀ ਚੀਜ਼ ਰਲਦੀ ਨਹੀਂ ਬਾਈ।
ਤੂਫਾਨੀ ਪੱਖੇ ਕਹਿ ਲਈਏ ਨਾ ਬਾਈ ਜੀ। ਠੀਕ ਠੀਕ ਆ ਬਾਈ। ਠੀਕ ਹੈ ਜੀ।
ਸਾਡੀ ਤਾਂ ਐਂਗਲ ਵੀ ਨਹੀਂ ਰਲਦੀ ਜਿਹੜੀ ਅਸੀਂ ਸਮਾਨ ਲਾਉਣੇ ਆ ਨਾ, ਅਸੀਂ ਕਲੀਅਰ ਕੱਟ ਸੀਸੀ ਮਾਲ ਲਾਉਣਾ।
ਠੀਕ ਹੈ ਜੀ। ਦੱਸੋ ਬਾਈ ਜੀ, ਇਹਦੇ ਵਿੱਚ ਮੋਟਰ ਕਿਹੜੀ ਆ ਜਾਂਦੀ ਹੈ ਬਾਈ ਜੀ?
ਇਹ 'ਚ ਦੋ ਦੀ motor copper winding auto cut ਬਾਈ।
ਜੀ ਦੋਸਤੋ, ਕੀ ਹਾਲ ਚਾਲ ਨੇ? New Guru Tegh Bahadur agri workshop ਤੇ ਪਹੁੰਚੇ ਹੋਏ ਸੀਗੇ ਪੁੱਛੋ ਤੇ ਬਾਈ ਆਪਣੇ ਨਾਲ ਰਹੂਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਦੇਖ ਸਕਦੇ ਬਾਈ ਜੀ, ਕਿਸਾਨੀ ਨਾਲ ਸੰਬੰਧਿਤ ਇੱਥੇ ਹਰੇਕ ਚੀਜ਼ ਪਈ ਹੈਗੀ ਤੇ ਅੱਜ ਤੁਹਾਨੂੰ ਬਾਈ ਜੀ 3 ਤੋਂ 4 ਚੀਜ਼ਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਕੀ ਹਾਲ ਨੇ ਬਾਈ ਜੀ? ਠੀਕ ਆ ਬਾਈ ਜੀ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਮੇਰਾ ਮੋਬਾਈਲ ਨੰਬਰ ਹੈਗਾ ਜੀ 94634 ਜੀ 19374 ਜੀ।
ਠੀਕ ਆ ਬਾਈ ਜੀ। ਜਗਾੜੂ ਚੀਜ਼ਾਂ ਤਿਆਰ ਕਰਦੇ ਹੋ ਬਾਈ?
ਪੂਰੀਆਂ ਵਧੀਆ ਬਾਈ, ਸ਼ੌਂਕ ਨਾਲ।
ਸ਼ੌਂਕ ਨਾਲ।
ਹਾਂ, ਬਾਕੀ ਵੱਖਰੀ, ਹਰੇਕ ਦੇ ਨਾਲ ਆਪਣੀ ਚੀਜ਼ ਰਲਦੀ ਨਹੀਂ ਬਾਈ।
ਠੀਕ ਠੀਕ ਆ ਬਾਈ। ਠੀਕ ਹੈ ਜੀ।
ਸਾਡੀ ਤਾਂ ਐਂਗਲ ਵੀ ਨਹੀਂ ਰਲਦੀ ਜਿਹੜੀ ਅਸੀਂ ਸਮਾਨ ਲਾਉਣੇ ਆ ਨਾ, ਅਸੀਂ ਕਲੀਅਰ ਕੱਟ ਸੀਸੀ ਮਾਲ ਲਾਉਣਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦਾ ਥੋੜਾ ਜਿਹਾ ਆਮ ਲੋਹੇ ਨਾਲ ਥੋੜਾ ਮਹਿੰਗਾ ਤਾਂ ਹੁੰਦਾ, ਪਰ ਸਾਨੂੰ ਸਿੱਧੀ ਕਰਨ ਦੀ ਲੋੜ ਨਹੀਂ ਐਂਗਲ ਜਾਂ ਕੋਈ ਵੀ ਚੀਜ਼ ਅਸੀਂ ਲਾਉਣੇ ਕਾਮਧੇਨੂ ਦੀ।
ਠੀਕ ਆ ਬਾਈ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂ,
ਕੰਮ ਕਿਵੇਂ ਆ ਬਾਈ ਜੀ ਆਪਣਾ, ਜੇ ਗੱਲਬਾਤ ਕਰੀਏ, ਕਿੰਨਾ ਕੁ ਪੁਰਾਣਾ ਕੰਮ ਆ?
ਆਪਾਂ ਨੂੰ ਹੋ ਗਏ 15 ਕੁ ਸਾਲ ਹੋ ਗਏ।
ਠੀਕ ਹੈ ਜੀ।
ਹਾਂਜੀ, 2010 ਦੇ ਵਿੱਚ ਦੁਕਾਨ ਕਰੀ ਸੀ।
ਠੀਕ ਹੈ ਜੀ।
ਹਾਂ,
ਬਾਹਰ ਜਾਣ ਦਾ ਕੀੜਾ ਨਹੀਂ ਸੀ ਬਾਈ?
ਬਾਹਰ ਆਪਾਂ ਨੂੰ ਬਈ ਲੋੜ ਹੀ ਨਹੀਂ ਪੈਂਦੀ ਬਾਹਰ ਨਾਲ, ਆਪਣਾ ਤਾਂ ਬਾਹਰ ਨਾਲ ਆਪਣਾ ਮੇਲ ਹੀ ਨਹੀਂ ਹੈਗਾ ਬਈ ਬਾਹਰ ਵਾਲੇ ਨਾਲ।
ਲੋੜ ਹੀ ਨਹੀਂ ਪੈਂਦੀ, ਮੇਲ ਹੀ ਨਹੀਂ ਹੈਗਾ।
ਹਾਂ, ਐਵੇਂ ਉੱਥੇ ਵੀ ਤਾਂ ਆਪਾਂ ਵੀ ਕੰਮ ਹੀ ਕਰਨਾ, ਉੱਥੇ ਆਪਾਂ ਨੂੰ ਜਾਣਾ ਪਊਗਾ, ਇੱਥੇ ਆਪਣੇ ਕੋਲੇ ਅਗਲਾ ਆਉਂਦਾ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂ, ਇਹੀ ਫਰਕ।
ਠੀਕ ਹੈ ਬਾਈ ਜੀ। ਤੇ ਲਓ ਮਿੱਤਰੋ, ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਪੰਪ ਬਾਰੇ, ਚਾਹੇ ਘਰ 'ਚ ਸਰਵਿਸ ਸਟੇਸ਼ਨ ਬਾਰੇ ਕਹਿ ਲਈਏ ਹਨਾ ਬਾਈ ਜੀ। ਤੇ ਪਾਣੀ ਦੀ ਵੀ ਬਚਤ ਆ ਇਹਦੇ ਨਾਲ ਬਾਈ ਜੀ, ਸੰਦ ਵੀ ਪਤਾ ਧੋਤਾ ਜਾਂਦਾ ਗਾ ਤੇ ਪ੍ਰੈਸ਼ਰ ਵੀ ਫੁੱਲ ਹੈਗਾ। ਠੀਕ ਹੈ ਜੀ। ਤੇ ਇਹਦੇ ਬਾਰੇ ਗੱਲਬਾਤ ਕਰ ਦਿਆਂਗੇ। ਦੱਸੋ ਬਾਈ ਜੀ, ਇਹਦੇ ਵਿੱਚ ਮੋਟਰ ਕਿਹੜੀ ਆ ਜਾਂਦੀ ਹੈ ਬਾਈ ਜੀ?
ਇਹ 'ਚ ਦੋ ਦੀ motor copper winding auto cut ਬਾਈ।
ਠੀਕ ਹੈ ਬਾਈ ਜੀ।
ਆ 75 ਨੰਬਰ ਬੀਟੋ ਦਾ ਬਾਈ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਪੰਪ ਆ ਗਿਆ ਬੀਟੋ ਦਾ ਹੈ ਬਾਈ ਜੀ। ਠੀਕ ਹੈ ਬਾਈ ਜੀ। ਇਹਦੀ ਕੁਆਲਿਟੀ ਕਿਵੇਂ ਰਹਿੰਦੀ ਹੈ ਬਾਈ ਪੰਪ ਦੀ?
ਬਾਈ, ਜਿੱਥੋਂ ਤੱਕ ਸਾਡਾ ਐਕਸਪੀਰੀਅੰਸ ਆ ਵੀ ਵਿਕਟਰ ਤੇ ਬੀਟੋ ਟੌਪ ਦੇ ਪੰਪ।
ਠੀਕ ਆ, ਟੌਪ ਦੇ ਪੰਪ ਆ ਗਏ।
ਅਸੀਂ ਇੰਨੇ ਬਾਈ ਪੰਪ 10-15 ਸਾਲ ਵਾਂਗੂ ਹੋ ਗਏ ਸਾਨੂੰ, ਅਸੀਂ ਪੰਪ ਇੰਨੇ ਚਲਾ ਚਲਾ ਦੇਖਿਆ, ਹਰੇਕ ਕੰਪਨੀ ਦਾ ਹਰੇਕ ਪੰਪ ਬਾਰੇ ਆਪਾਂ ਨੂੰ ਜਾਣਕਾਰੀ ਆ ਵੀ ਸਾਰਿਆਂ ਨਾਲੋਂ ਇੱਕ ਤਾਂ ਪੰਪ ਇਹ ਮਹਿੰਗਾ ਗਾ,
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਆ ਬਾਈ। ਤੇ ਪ੍ਰੈਸ਼ਰ ਦੀ ਗੱਲਬਾਤ ਕਰੀਏ ਬਾਈ, ਪ੍ਰੈਸ਼ਰ।
ਤੇ ਇੱਕ ਇਹਦੀ ਇਹਦਾ ਪ੍ਰੈਸ਼ਰ ਤਾਂ ਬਾਈ ਪੂਰਾ ਵਧੀਆ ਪ੍ਰੈਸ਼ਰ ਆ ਸਾਡੇ ਕੋਲ। ਜਿੰਨੇ ਅਸੀਂ ਗਏ ਆ, ਬੰਦਾ ਮਿੱਟੀ ਵਾਲੇ ਪਾਣੀ ਤੋਂ ਬਚਾ ਕੇ ਰੱਖੇ ਇਹਨੂੰ, ਸੰਭਾਲ ਕੇ ਚਲਾਵੇ, ਮੰਗ ਮਾਣਾ ਫੜਾਵੇ ਕਿਸੇ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਹਿਣਾ ਬਾਈ ਇਹ ਪੰਪ ਛੇਤੀ ਛੇਤੀ ਖਰਾਬ ਹੁੰਦਾ ਹੀ ਨਹੀਂਗਾ।
ਠੀਕ ਆ, ਮਤਲਬ ਫਰਸ਼ ਪੱਟ ਕੰਮ ਆ ਗਾ ਬਾਈ।
ਮੈਂ ਕਹਿਣਾ ਬਾਈ ਨਜ਼ਾਰਾ ਹੀ ਲੈਂਦਾ, ਦੁੱਖ ਤੋੜ ਦਿੰਦਾ ਅਗਲੇ ਦੇ। ਹਾਂਜੀ ਹਾਂਜੀ,
ਠੀਕ ਆ ਬਾਈ ਜੀ। ਤੇ ਇਹਦੇ ਨਾਲ ਪਾਈਪ ਕਿੰਨੇ ਫੁੱਟ ਆਊ ਬਾਈ ਜੀ?
ਇਹਦੇ ਨਾਲ 30 ਫੁੱਟ ਵੀ ਪੈਪ ਪਾ ਦਿੰਦੇ ਆ ਬਾਈ, 50 ਵੀ ਪਾ ਦਿੰਦੇ ਆ, ਉਹ ਅਗਲੇ ਦੀ ਡਿਮਾਂਡ ਆ ਵੀ ਕਿੰਨੀ ਕੁ ਪੈਪ ਪਾਉਣੀ ਆ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ,
ਮਤਲਬ ਜਿਹੜੀ ਆ ਚੀਜ਼ ਆ ਬਾਈ, ਬਬਲਿੰਗ ਵਗੈਰਾ ਤਾਂ ਨਹੀਂ ਇਹ 'ਚ ਪ੍ਰੋਬਲਮ ਆਉਂਦੀ ਬਾਈ?
ਮੈਂ ਕਹਿਣਾ ਬਾਈ ਪੂਰਾ ਸਾਇਲੈਂਟ ਚੱਲੂ। ਪਹਿਲਾਂ ਆ ਦੇਖੋ ਪੂਰੀ ਸੈਟਿੰਗ ਕਰੀ ਵੀ, ਆਏ ਨਹੀਂ ਹੈਗਾ ਵੀ ਅਸੀਂ ਕੱਲੀ ਕੱਲੀ ਚੀਜ਼ ਮਾੜੀ ਵਰਤੀ ਵੀ। ਆ ਦੇਖੋ ਪੁਲੀ ਪਾਲੀ ਪੂਰੀ, ਆਮ ਤਾਂ ਅਗਲਾ ਡੱਬੇ ਚੋਂ ਪੰਪ ਕੱਢਦੇ ਆ, ਦੇਸੀ ਪੰਪ ਬਣਾਈ ਜਾਂਦੇ ਡੱਬੇ ਚੋਂ ਪੰਪ, ਉਹੀ ਪੁਲੀ ਠੋਕਤੀ।
ਠੀਕ ਹੈ ਜੀ।
ਅਸੀਂ ਉਹ ਨਹੀਂ ਕੰਮ ਕਰਦੇ, ਸਾਨੂੰ ਪਤਾ ਵੀ ਲੋਡ ਕਿਵੇਂ ਲੈਂਦੀ ਹੈ ਮੋਟਰ।
ਠੀਕ ਹੈ ਬਾਈ ਜੀ।
ਅਸੀਂ ਆ ਦੇਖੋ ਪੁਲੀ ਪਾਲੀ ਅਸੀਂ, ਸਾਡਾ ਤਾਂ ਫਰਕ ਹੀ ਵਾਲਾ ਬਾਈ। ਆ ਦੇਖੋ ਹਰੇਕ ਪੰਪ ਦੇ ਇਹ 16,500 ਰੁਪਏ ਦਾ ਬਾਈ ਪੰਪ।
ਤੇ ਡਿਮਾਂਡ ਰਹੂ ਬਈ ਇਹਦੀ? 16,500 ਰੁਪਏ ਦਾ ਸਟਾਰਟਿੰਗ ਪ੍ਰਾਈਸ ਕਹਿ ਲਈਏ ਨਾ ਬਾਈ ਜੀ।
ਹਾਂ, ਮੈਂ ਕਹਿਣਾ ਹਾਂ ਬਾਈ, ਐ ਖਾਲੀ ਵਾਂਗੂ ਚੱਲੂਗੀ ਮੋਟਰ। ਜੇ ਲਾਈਟ ਵੱਧ ਘੱਟ ਆਉਂਦੀ ਆ, ਕਿਸੇ ਨੂੰ ਛਾਂਟ ਮਾਰਦੀ ਆ ਜਾਂ ਕੋਈ ਧੱਕਾ ਕਰਦੀ ਆ, ਨਾਲ ਦੀ ਨਾਲ ਇਹਦੇ ਆਟੋ ਕੱਟ ਲੱਗਿਆ ਹੋਇਆ ਨੇ, ਆਟੋਮੈਟਿਕ ਬੰਦ ਹੋ ਜਾਣਾ।
ਠੀਕ ਆ ਬਾਈ। ਠੀਕ ਹੈ।
ਆ ਲਿਖ ਕੇ ਲਾਇਆ ਵਾ ਬਈ ਮਗਰ, ਨੁਕਸਾਨ ਨਹੀਂ ਕਰਦੀ ਮੋਟਰ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਠੀਕ ਹੈ, ਇਹ ਦੋਨੇ ਸੇਮ ਚ ਆ ਗਿਆ ਨਾ ਬਾਈ ਜੀ।
ਇਹ ਸੇਮ ਆ ਗਏ।
ਤੇ ਅਗਲਾ ਇਹ ਆ ਗਿਆ ਬਾਈ ਜੀ।
ਇਹ ਥੋੜਾ ਸਪੈਸ਼ਲ ਆ ਗਿਆ ਪੰਪ। ਜਿਵੇਂ ਕਿਸੇ ਕੋਲੇ ਕੰਬਾਈਨਾਂ ਆ ਗਈਆਂ ਜਾਂ ਅਗਲੇ ਦੇ ਸੰਦ ਬਾਹਲੇ ਆ ਗਏ, ਨਜਾਇਜ਼ ਹੀ ਵੀ ਸਾਰਾ ਦਿਨ ਹੀ ਚਲਾਈ ਜਾਣਾ ਪੰਪ, ਬੰਦ ਹੀ ਨਹੀਂ ਕਰਨਾ, ਫਿਰ ਅਸੀਂ ਕ੍ਰੈਪਟਨ ਦੀ ਮੋਟਰ ਧਰ ਦਿੰਦੇ ਆ ਬਈ ਇਹਦੇ 'ਚ।
ਤੇ ਠੀਕ ਹੈ ਜੀ। ਠੀਕ ਆ ਬਾਈ, ਮਤਲਬ ਇਹ ਸਰਵਿਸ ਸਟੇਸ਼ਨ ਤੇ ਬੈਸਟ ਕਹਿ ਲਈਏ ਨਾ ਬਾਈ।
ਲਾਇਆ ਛਤਰੀ ਲਾਤੀ। ਹਾਂ, ਉਹਦੇ 'ਚ 16.5 ਦੇ ਵਿੱਚ ਛਤਰੀ ਲਾ ਕੇ ਵੀ 18,500 ਦਾ ਬਣਾ, 2000 ਰੁਪਏ ਦਾ ਹੀ ਫਰਕ ਪੈਂਦਾ ਉਹਦੇ।
ਠੀਕ ਹੈ ਜੀ।
ਸਮਾਨ ਉਹਦਾ ਸਾਰਾ ਸੇਮ ਹੀ ਹੋਊਗਾ, ਕੱਲੀ ਛਤਰੀ ਦਾ ਸਮਾਨ ਦਾ ਫਰਕ ਪੈ ਜਾਊਗਾ।
ਠੀਕ ਹੈ, ਪਾਈਪ ਦਾ ਫਰਕ, ਇਹਦੇ ਵਿੱਚ ਪਾਈਪ ਵੱਡੀ ਆ ਜੂਗੀ।
ਇਹਦੇ 'ਚ 50 ਫੁੱਟ ਪਾਈਪ ਆ ਗਈ, ਉਹਦੇ 'ਚ 30 ਫੁੱਟ ਪਾਈਪ ਆ ਗਈ।
ਠੀਕ ਹੈ ਜੀ, ਤੇ ਮੋਟਰ ਆ ਜੂ ਬਾਈ ਜੀ ਇਹ 'ਚ।
ਮੋਟਰ ਇਹਦੇ 'ਚ ਹੈਵੀ ਆ ਗਈ ਆ। ਦੇਖੋ ਬਈ, ਇਹਦੇ ਕ੍ਰੈਪਟਨ ਦੀ ਮੋਟਰ ਆ ਗਈ 2 HP ਦੀ ਨਵੀਂ।
ਠੀਕ ਆ ਬਾਈ ਜੀ।
ਹਾਂਜੀ, ਆ ਦੇਖੋ, ਇਹਦੇ ਪੰਪ ਉਹੀ ਹੈਗਾ, ਮੋਟਰ ਦਾ ਫਰਕ ਆ ਗਿਆ, ਸਟੈਂਡ ਦਾ ਫਰਕ ਆ ਗਿਆ, ਬਾਕੀ ਪਾਈਪ ਦਾ ਫਰਕ ਆ ਗਿਆ, ਸਾਰੀ ਚੀਜ਼ ਦਾ ਫਰਕ ਹੋਊਗਾ।
ਠੀਕ ਹੈ ਜੀ। ਠੀਕ ਆ ਬਾਈ ਜੀ, ਇਹਦਾ ਪ੍ਰਾਈਸ ਹੈਗਾ ਬਾਈ ਜੀ?
ਇਹ 28,500 ਦਾ ਮਾਡਲ ਹੈ ਜੀ।
ਠੀਕ, ਮਤਲਬ ਕੁਆਲਿਟੀ ਦੇ ਬਾਈ ਇੱਕੋ ਇੱਕੋ ਤਰ੍ਹਾਂ ਦੀ ਦੇਣਗੇ ਦੋਨੇ?
ਹਾਂ, ਕੁਆਲਿਟੀ ਇੱਕੋ ਤਰ੍ਹਾਂ ਦੇ ਦੇਣ ਦੇ। ਕਈ ਵਾਰ ਨਾ ਜਿਵੇਂ ਹੁਣ ਸਾਨੂੰ ਪਤਾ ਹੈਗਾ ਕਮਰਸ਼ੀਅਲ ਵਾਸਤੇ ਕਿਹੜਾ ਪੰਪ ਚੱਲੂਗਾ ਤੇ ਘਰੇ ਕਿਹੜਾ ਪੰਪ ਚੱਲਦਾ।
ਠੀਕ ਹੈ ਜੀ। ਠੀਕ, ਮਤਲਬ ਜ਼ਿਆਦਾ ਜਿਵੇਂ ਹੁਣ ਆਪਾਂ ਜ਼ਿਆਦਾ ਇਹ ਬਾਈ ਜੀ ਥੋੜੇ ਟਾਈਮ ਲਈ ਆ।
ਜਿਵੇਂ ਹੁਣ ਕਿਸੇ ਕੋਲੇ ਟਿੱਪਰ ਆ ਬਾਈ, ਸਾਡਾ ਉੱਧਰ ਗਿਆ ਸੀਗਾ ਰੋਪੜ ਨਹੀਂ, ਬਾਈ ਕੋਲੇ ਟਿੱਪਰ ਆ 15।
ਠੀਕ ਹੈ ਜੀ।
ਅਸੀਂ ਕਿਹਾ ਬਾਈ ਤੈਨੂੰ 42,000 ਵਾਲਾ ਸੈੱਟ ਚੱਲੂਗਾ। ਉਹ ਕਹਿੰਦਾ ਬਾਈ ਕਿਵੇਂ?
ਠੀਕ ਹੈ।
ਮੈਂ ਕਿਹਾ ਸਾਨੂੰ ਪਤਾ ਬਈ ਤਿੰਨ ਦੀ ਕ੍ਰੈਪਟਨ ਦੀ ਮੋਟਰ ਤੇ ਵਿਕਟਰ ਦਾ ਪੰਪ, ਵਿਕਟਰ ਦਾ ਪੰਪ ਤਾਂ ਆਮ ਦਾ ਕੋਈ ਲਵਾ ਨਹੀਂ ਸਕਦਾ ਬਾਈ।
ਠੀਕ।
ਉਹ ਉਹਨੂੰ ਹੀ ਪਤਾ ਜਿਹੜੇ ਨੂੰ ਉਹਦੀ ਚੀਜ਼ ਦੀ ਕੁਆਲਿਟੀ, ਕਹਿੰਦਾ ਸਾਰਾ ਪਿੱਤਲ ਦਾ ਉਹ।
ਠੀਕ। ਨੌਲੇਜ ਆ ਗਿਆ। ਠੀਕ ਹੈ ਜੀ।
ਹਾਂ, ਉਹ 13,500 14,000 ਦਾ ਇਕੱਲਾ ਪੰਪ ਆ ਬਾਈ ਉਹ। ਤੇ ਤੁਸੀਂ ਐ ਮੰਨ ਕੇ ਚੱਲੋ ਵੀ 17 18,000 ਦੀ ਮੋਟਰ ਆ ਜਿਹੜੀ ਤਿੰਨ ਦੀ ਕ੍ਰੈਪਟਨ ਦੀ ਵੁੱਡ ਮਾਸਟਰ ਕੰਪਨੀ ਦੀ ਜਿਹੜੀ ਤਕੜੀ ਆ, ਉਹ 'ਚ ਵੀ ਦੋ ਮੇਲ ਆਉਂਦੇ ਆ।
ਠੀਕ ਆ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਉਹ ਵੱਡਾ ਜਿਹੜਾ ਹੈਵੀ ਹੈਵੀ ਪੰਪ ਦਿੰਦੇ ਅਸੀਂ 42,000 ਰੁਪਏ ਸੈੱਟ ਦਿੰਦੇ ਆ, ਉਹ ਭਾਵਾਂ ਦੀ ਤੁਸੀਂ 1 ਮਿੰਟ ਵੀ ਨਾ ਖੜਾਓ ਉਹਦਾ ਆਹ ਚੀਜ਼ ਦੁਖਣ ਲਾ ਦੂ ਬਾਈ ਅਗਲੇ ਦੇ।
ਠੀਕ ਹੈ ਜੀ। ਠੀਕ ਹੈ, ਮਤਲਬ ਪਿੱਛੇ ਖਿੱਚ ਖਿੱਚ ਕੇ ਨਾ ਧੱਕ ਧੱਕ ਕੇ।
ਪਿੱਛੇ ਖਿੱਚ ਗਈ ਬਾਈ, ਬਾਈ ਅਗਲੇ ਨੂੰ ਦਮ ਲੈਣਾ ਪਊ ਇਹਦਾ।
ਠੀਕ ਹੈ ਜੀ।
ਸਾਨੂੰ ਪਤਾ ਵੀ ਕਿਹੜਾ ਪੰਪ ਕਿੱਥੇ ਚੱਲਦਾ, ਕਿਹੜਾ ਪੰਪ ਕਿੱਥੇ।
ਇਹਦਾ ਪ੍ਰਾਈਸ ਹੈਗਾ ਜੀ?
ਇਹ 28,500 ਦਾ ਮਾਡਲ ਹੈ ਜੀ।
ਠੀਕ ਆ ਬਾਈ ਜੀ। ਤੇ ਅੱਗੇ ਇਹ ਆ ਗਿਆ ਨਾ ਬਾਈ ਜੀ ਘਾਹ ਕੱਟਣ ਵਾਲੀਆਂ ਮਸ਼ੀਨਾਂ।
ਹਾਂਜੀ ਹਾਂਜੀ,
ਇਹ 'ਚ ਇਹ ਆ ਗਈ ਬਾਈ ਜੀ ਕਿੰਨੇ?
ਇਹ 7000 ਤੋਂ ਸਟਾਰਟਿੰਗ ਹੈ ਬਾਈ।
ਠੀਕ ਆ ਜੀ। ਤੇ ਪ੍ਰਾਈਸ ਤੁਸੀਂ ਦੇ ਸਕਦੇ ਬਾਈ ਜੀ, ਸਟਾਰਟਿੰਗ ਪ੍ਰਾਈਸ 7000 ਤੋਂ ਲੈ ਕੇ ਐਂਡ ਬਾਈ ਜੀ?
ਉਦੋਂ ਗਾਂ 7 ਤੋਂ ਇਹ 30,000 ਤੱਕ ਹੈ ਜੀ।
ਠੀਕ ਆ ਜੀ। ਤੇ ਇਹ 'ਚ ਮੋਟਰ ਆ ਗਈ ਬਾਈ ਜੀ?
ਇਹ 'ਚ ਅੱਧੇ ਦੀ, ਪੌਣੇ ਦੀ, ਇੱਕ ਦੀ, ਡੇਢ ਦੀ, ਦੋ ਦੀ।
ਠੀਕ ਹੈ ਜੀ। ਠੀਕ ਹੈ ਜੀ। ਮੋਟਰ ਕਾਪਰ ਹੋਊ ਬਾਈ ਜੀ?
ਕਾਪਰ ਬੈਂਡਿੰਗ ਬਾਈ, ਕਾਪਰ ਤੋਂ ਬਿਨਾਂ ਤਾਂ ਅਸੀਂ ਬਾਈ ਕੋਲੇ, ਐਲੂਮੀਨੀਅਮ ਦੇ ਤਾਂ ਅਸੀਂ ਕੋਲੇ ਵੀ ਨਹੀਂ ਖੜਦੇ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੈਂ ਕਹਿਣਾ ਬਾਈ ਅੱਜ ਸਾਡੇ ਤਾਂਬਾ ਨਾ ਨਿਕਲੇ, ਕਾਪਰ ਨਾ ਨਿਕਲੇ, ਉਹ ਸਾਡੀ ਗਾਰੰਟੀ ਹੋਊ।
ਜੇ ਗਾਰੰਟੀ ਦੇਣੀ ਹੈਗੀ। ਠੀਕ ਹੈ ਜੀ।
ਸਾਨੂੰ ਚੀਜ਼ ਦਿਖਾਓ ਵੀ ਆ ਤੁਹਾਡੇ ਚ ਐਲੂਮੀਨੀਅਮ ਨਿਕਲਿਆ, ਸਾਡੀ ਗਾਰੰਟੀ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਘਾਹ ਕੱਟਣ ਵਾਲੀ ਮਸ਼ੀਨ ਹੈਗੀ, ਬਲੇਡ ਬਾਈ ਕਹਿੰਦਾ ਆਪਦਾ ਹੈਗਾ ਸਾਡਾ, ਤੇ ਨਾਲ ਬਾਈ ਜੀ ਇੱਕ ਬਲੇਡ ਤੁਹਾਨੂੰ ਇਹਦੇ ਨਾਲ ਫ੍ਰੀ ਮਿਲੂਗਾ। ਇਹ ਕਿੰਨੇ ਏਰੀਆ 'ਚ ਬਾਈ ਜੀ ਘਾਹ ਕੱਟੂਗੀ?
ਇਹਦੇ ਜਿਵੇਂ ਦੋ ਤਿੰਨ ਮਰਲੇ ਹੁੰਦੇ ਆ ਬਾਈ।
ਠੀਕ ਹੈ, ਇਹ ਦੋ ਤਿੰਨ ਮਰਲੇ ਵਾਲੀ।
ਉਦੋਂ ਗਾਹਾਂ 8500 ਵਾਲੀ ਆ ਗਈ, ਜਿਵੇਂ ਚਾਰ ਪੰਜ ਮਰਲੇ ਆ।
ਠੀਕ, ਇਹ ਆ ਗਈ ਬਾਈ ਜੀ।
ਉਦੋਂ ਗਾਹਾਂ ਫਿਰ ਐਂ ਤਾਂ 12,500 ਵਾਲੀ ਪਈ ਆ ਬਈ ਆਹ, ਇਹਦੇ ਚ 1 HP ਲਾਈ ਵੀ ਆ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਗਾਹਾਂ 14.5 ਵਾਲੀ ਪਈ ਆ, ਆ 16.5 ਵਾਲੀ ਪਈ ਆ।
ਠੀਕ ਹੈ ਜੀ। ਇਹ 16.5 ਵਾਲੀ ਆ ਜੀ।
ਹਾਂਜੀ, ਉਦੋਂ ਗਾਹਾਂ ਫਿਰ 24.5 ਵਾਲੀ ਵੀ ਹੈਗੀ ਆ, 26.5 ਵਾਲੀ।
ਠੀਕ ਹੈ। ਇਹ ਕਿੰਨਾ ਬਾਈ ਜੀ ਏਰੀਆ ਕਰੂਗੀ ਘੱਟ?
ਇੱਕ ਕਨਾਲ ਬਾਈ।
ਇੱਕ ਕਨਾਲ।
ਹਾਂ, ਇਹ ਉਦੋਂ ਗਾਹਾਂ ਫਿਰ ਭਾਵੇਂ ਦੀ ਜਿੰਨਾ ਮਰਜ਼ੀ ਕੱਟੀ ਜਾਓ ਬਾਈ, ਨਾਲ ਇਕੱਠਾ ਵੀ ਕਰੀ ਜਾਂਦੀ ਆ।
ਇਹ ਆ ਗਈ ਬਾਈ ਜੀ।
ਨਹੀਂ ਇਕੱਠਾ ਕਰਨਾ ਤਾਂ ਬੈਗ ਲਾ ਦਿਓ ਤੇ ਸਿੱਧਾ ਚਲਾ ਲਓ ਬਸ।
ਠੀਕ ਹੈ ਜੀ।
ਇਹ ਸਾਰੀ ਇਹ ਤਾਂ ਹੈਵੀ ਚੀਜ਼ ਆ ਨਾ, ਲੈ ਟਾਇਰ ਟੂਰ ਸਾਰੇ ਪੂਰੇ ਵਧੀਆ ਹੋਣਗੇ ਬਾਈ ਇਹਦੇ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਜੀ। ਆਟੋ ਕੱਟ ਇਹ 'ਚ ਵੀ ਮਿਲੂਗਾ ਨਾ ਬਾਈ?
ਹਾਂ, ਨਵੀਂ ਮੋਟਰਾਂ ਦੇ ਵਿੱਚ ਅਸੀਂ ਆਟੋ ਕੱਟ ਲਾਉਣੇ ਆ ਬਾਈ।
ਠੀਕ ਹੈ ਬਾਈ ਜੀ।
ਜਿਹੜੀ ਸੈਕਿੰਡ ਹੈਂਡ ਮੋਟਰ ਆ, ਉਹ ਬਸ ਰੈਸਟ ਦਵਾ ਦਿਓ ਥੋੜਾ ਜਿਹਾ, ਉਹਨੂੰ ਕੁਛ ਨਹੀਂ ਹੁੰਦਾ।
ਠੀਕ ਹੈ ਬਾਈ ਜੀ। ਠੀਕ ਹੈ ਬਾਈ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇਹ 'ਚ ਵੀ ਆਟੋ ਕੱਟ ਮਿਲੂਗਾ, ਹਰੇਕ ਦੇ ਵਿੱਚ ਆਟੋ ਕੱਟ ਤੁਹਾਨੂੰ ਮਿਲੂਗਾ ਹੀ ਮਿਲੂਗਾ। ਠੀਕ ਹੈ ਜੀ। ਤੇ ਇਹ ਆ ਗਏ ਬਾਈ ਜੀ ਪੱਖੇ ਹੈ ਨਾ ਬਾਈ ਜੀ, ਤੂਫਾਨੀ ਪੱਖੇ ਗਲੀ ਹੈ ਨਾ ਬਾਈ ਜੀ।
ਹਾਂਜੀ ਹਾਂਜੀ, ਪੂਰੇ ਨਜ਼ਾਰੇਦਾਰ ਬਾਈ।
ਠੀਕ ਹੈ ਬਾਈ ਜੀ।
ਤੇ ਜੇ ਗੱਲਬਾਤ ਕਰੀਏ ਬਾਈ ਜੀ, ਇਹ 'ਚ ਕਿਹੜੀ ਮੋਟਰ ਆ ਗਈ ਬਾਈ ਜੀ?
ਇਹਦੇ ਚ ਆਪਦੀ ਤਿਆਰ ਕਰੀ ਵੀ ਆ ਬਾਈ।
ਆਪਦੀ ਤਿਆਰ ਕਰੀ ਹੋਈ ਆ। ਠੀਕ ਆ ਬਾਈ ਜੀ।
ਜਿਵੇਂ ਆਪਣੀ ਕਾਲੀ ਮਸ਼ੀਨ ਦੇ ਵਿੱਚ ਆਪਦੀ ਮੋਟਰ ਆ ਗਈ, ਉਵੇਂ ਸਾਡੀ ਆਪਦੀ ਮੋਟਰ ਆ ਗਈ।
ਠੀਕ ਹੈ ਜੀ। ਹਵਾ ਕਿੰਨੇ ਫੁੱਟ ਤੱਕ ਦੇ ਦਾਂਗੇ?
ਇਹ 40-50 ਫੁੱਟ ਤੱਕ ਹਵਾ ਵੱਧਦੀ ਜਾਊ ਪੂਰਾ, ਘਟਦੀ ਨਹੀਂ।
40-50 ਫੁੱਟ। ਠੀਕ ਹੈ। ਆਪਣੇ ਘਰ ਦਾ ਮੱਛਰ ਦੂਜੇ ਘਰੇ, ਗੁਆਂਢੀ ਦੇ ਘਰ ਭੇਜ ਦੂਗਾ।
ਮੈਂ ਕਹਿੰਦਾ ਭੇਜਦਾ ਕਿ ਬੜ ਬੜ ਮਾਰ ਦਿੰਦਾ ਪਰੇ ਬਾਈ, ਪਰ ਇਹਦੇ ਤਾਂ ਨਾਲ ਲਾ ਲੈਂਦਾ ਫਰਾਂ ਦੇ ਬਾਈ।
ਵੜ ਵੜ ਕੇ ਮਾਰ ਦਿੰਦਾ। ਠੀਕ ਆ ਬਾਈ।
ਹਾਂਜੀ,
ਲਓ ਮਿੱਤਰੋ, ਦੇਖ ਸਕਦੇ ਹੋਗੇ ਟਾਇਰ ਆ ਗਏ ਬਾਈ ਜੀ ਥੱਲੇ। ਠੀਕ ਆ ਬਾਈ ਜੀ। ਬਾਕੀ ਆ ਉੱਪਰਲਾ ਜਾਲ ਹੈਵੀ ਹੋਊਗਾ ਬਾਈ ਜੀ?
ਪੂਰਾ ਵਧੀਆ ਬਾਈ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਆ ਜੀ।
ਹਾਂ,
ਠੀਕ ਆ ਜੀ, ਤਿੰਨ ਫਰਾਂ ਚ ਆ ਗਿਆ। ਤੇ ਇਹਦਾ ਪ੍ਰਾਈਸ ਰਹੂਗਾ ਬਾਈ ਜੀ?
ਇਹ 7500 ਪੁਰਾਣਾ, ਪਿਛਲੇ ਸਾਲ ਵਾਲਾ ਪੁਰਾਣਾ
ਠੀਕ ਹੈ। ਲਓ ਮਿੱਤਰੋ, 7500 ਰੁਪਿਆ ਪੁਰਾਣਾ ਬਾਈ ਜੀ ਕਹਿ ਲਈਏ। ਜੇ ਲਾਗੇ ਚੱਲ ਕੂਲਰ ਲੈ ਕੇ ਆਉਣਾ ਹੋਵੇ ਬਾਈ ਜੀ, ਘੱਟੋ ਘੱਟ 12-13 ਹਜ਼ਾਰ ਰੁਪਏ ਦਾ ਨਾ ਬਾਈ।
ਹਾਂ ਬਈ, ਕੂਲਰ ਲੈ, ਕੂਲਰ ਵੀ ਇੱਕ ਥੋੜੇ ਜਾਣਿਆਂ ਨੂੰ ਲੱਗਦਾ, ਇਹ ਤਾਂ ਭਾਵੇਂ ਦੀ ਮੂਹਰੇ ਮੰਜੇ ਡਾਲੋ, ਮਗਰ ਪਸ਼ੂ ਬੰਨ ਲਓ, ਇਹਦਾ ਕੰਮ ਇੰਨਾ ਕਰਦਾ।
ਠੀਕ ਠੀਕ ਆ। ਮਤਲਬ ਤਿੰਨ ਚਾਰ ਮੰਜੇ ਡਾਹ ਕੇ ਅੱਗੇ ਕਿਵੇਂ ਮਰਜ਼ੀ ਆਵਾ ਦੇ।
ਬਾਕੀ ਪੂਰਾ ਸਾਇਲੈਂਟ ਚੱਲੂਗਾ ਬਈ, ਖੜਕਾ ਖੁੜਕਾ ਪੂਰਾ ਨਹੀਂ ਕਰਦਾ ਪੱਖਾ।
ਸਾਇਲੈਂਟ ਚੱਲੋ ਤੇ ਕੰਨ ਨਹੀਂ ਖਾਂਦਾ ਹੈਗਾ।
ਮੈਂ ਕਹਿਣਾ ਬਈ ਯਾਰ, ਬਸ ਜਿਹੜੇ ਬੰਦੇ ਲੈ ਕੇ ਗਏ ਆ ਸਾਡੇ ਪੱਖੇ ਜਾਈ ਵੀ ਜਾਂਦੇ ਆ, ਪਹਿਲਾਂ ਵੀ ਗਏ ਆ, ਹੁਣ ਵੀ ਆਈ ਜਾਂਦੇ ਆ, ਜਿਹੜਾ ਲੈ ਕੇ ਉਹ ਦੁਬਾਰੇ ਆਉਂਦਾ ਬਈ ਇੱਕ ਹੋਰ ਭੇਜੀ ਕਰਾ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ,
ਤੇ ਲਓ ਮਿੱਤਰੋ, ਦੇਖ ਸਕਦੇ ਹੋ ਹਰੇਕ ਕਿਸਾਨੀ ਨਾਲ ਸੰਬੰਧਿਤ ਬਾਈ ਤੁਹਾਨੂੰ ਚੀਜ਼ ਮਿਲ ਜੂ। ਆ ਗਿਆ ਬਾਈ ਜੀ
ਪਿੰਜਰੇ ਆ ਗਏ ਬਾਈ, ਕੁੱਤਿਆਂ ਵਾਲੇ ਆ ਗਏ ਬਾਈ, ਆਹ ਮੋਟਰਸਾਈਕਲ ਵਾਲੀ ਰੇਹੜੀ ਆ ਗਈ ਬਾਈ।
ਪਿੰਜਰੇ ਆ ਗਏ, ਆ ਰੇੜੀ ਆ ਗਈ ਹੈ ਨਾ ਬਾਈ ਜੀ। ਠੀਕ ਆ ਬਾਈ ਜੀ। ਤੇ ਇੱਕ ਬਾਈ ਅੱਜ ਕੱਲ੍ਹ ਨਾ ਇਹ ਚੀਜ਼ ਬਾਹਲੀ ਮਸ਼ਹੂਰ ਹੋਈ ਆ ਨਾ ਬਾਈ।
ਉਹ ਡਰਮ ਵਾਲੇ ਖੁਰਨੀ ਬਾਈ।
ਹਾਂ, ਨੀਲੇ ਢੋਲ।
ਹਾਂ ਬਾਈ, ਆਹ ਦੇਖ ਸਾਰੀਆਂ ਸਾਰੀਆਂ ਆਹ ਅਸੀਂ ਇੱਕ ਦਿਨ ਚ 10 ਪੀਸ ਬਣਾ ਦਿੰਨੇ ਆ। ਆਹ ਲਾਈਟ ਤੁਸੀਂ ਆਉਣਾ ਸੀ ਅੱਜ ਨਹੀਂ, ਅਸੀਂ ਆਹ 10 ਪੀਸ ਅਸੀਂ ਇੱਕ ਦਿਨ ਚ ਢੋਲ ਵਾਲੀਆਂ ਖੁਰਨੀਆਂ ਤਿਆਰ ਕਰ ਦਿੰਨੇ ਆ ਬਾਈ।
ਠੀਕ ਹੈ ਜੀ। ਇਹ 'ਚ ਵੀ ਮੈਨੂੰ ਕੁਆਲਿਟੀ ਥੋੜੀ ਜਿਹੀ ਅਲੱਗ ਨਹੀਂ ਲੱਗਦੀ ਹੈਗੀ ਹੋਰਾਂ ਨਾਲੋਂ?
ਇਹ ਬਾਈ ਪਤਾ ਕੀ ਹੈ, ਜਿਹਨੂੰ ਜਾਣਕਾਰੀ ਇਹਦੇ ਬਾਰੇ। ਆਹ ਦੇਖੋ, ਇਹ ਐਂਗਲ ਦੇਖੋ ਤੁਸੀਂ ਪਹਿਲੇ, ਕੰਮ ਤੇ ਨੂੰ ਦੀ ਐਂਗਲ ਹੈ ਇਹ, ਸੀਸੀ ਮਾਲ ਆ, ਕਲੀਅਰ ਕੱਟ ਮਾਲ ਆ ਇਹ।
ਠੀਕ ਹੈ। ਠੀਕ ਠੀਕ ਹੈ ਜੀ, ਮਤਲਬ ਸਾਫ ਬਹੁਤ ਆਈ ਹੈ ਨਾ।
ਨਹੀਂ ਆਮ ਅਗਲਾ ਕਹਿੰਦਾ ਬਾਈ ਲੋਹਾ ਸਸਤਾ ਹੋ ਗਿਆ, ਅਸੀਂ ਕਹਿੰਦੇ ਲੋਹਾ ਮਹਿੰਗਾ ਮਹਿੰਗਾ ਲਵਾਂਗੇ ਇਸ ਦਾ।
ਠੀਕ ਹੈ ਜੀ। ਠੀਕ ਆ।
ਜਿਹੜਾ ਮਹਿੰਗਾ ਲਵਾਂਗੇ ਉਹ ਇੱਕ ਤਾਂ ਸਿੱਧੀ ਕਰਨ ਦੀ ਲੋੜ ਨਹੀਂ ਆਪਾਂ ਨੂੰ, ਇੱਕ ਉਹ ਚ ਵੇਸਟਿੰਗ ਨਹੀਂ ਜਾਂਦੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਆਹ ਦੇਖ ਤੁਹਾਡੇ ਸਾਹਮਣੇ ਆ, ਦੇਖੋ ਚਮਕੀ ਜਾਂਦੀ ਹੈ ਨਾ।
ਕੁਆਲਿਟੀ ਬਣੂਗੀ। ਠੀਕ ਹੈ ਜੀ।
ਸਾਨੂੰ ਮਾਲ ਦੂਜਾ ਲਾਉਂਦੀ ਨਹੀਂ, ਸਾਨੂੰ ਨਾ ਹੀ ਲੱਗੇ ਸਾਤੋਂ।
ਠੀਕ ਹੈ ਜੀ।
ਵੈਲਡਿੰਗ ਬੁਲਡਿੰਗ ਪੂਰਾ ਵਧੀਆ ਹੁੰਦਾ ਇਹਦੇ ਤੇ।
ਤੇ ਇਹਨਾਂ ਦੇ ਬਾਈ ਜੀ ਤਿਆਰ ਕਰਕੇ ਲੈਣੇ ਹੋਣ ਸਿੰਗਲ ਢੋਲ ਦਾ ਕੀ ਪ੍ਰਾਈਸ ਹੈ ਬਾਈ ਜੀ?
ਇਹ ਅਸੀਂ 1550 ਦਾ ਦਿੰਦੇ ਆ ਬਾਈ।
1550 ਰੁਪਏ ਦਾ।
ਹਾਂਜੀ, ਇੱਕ ਬਾਕੀ ਜਿੰਨਾ ਕੋ ਹੋਇਆ ਮਾਣ ਤਾਣ ਕਰ ਵੀ ਦਿੰਦੇ ਹੁੰਦੇ ਆ, ਭੇਜ ਦਿੰਦੇ ਆ ਵੀ ਜਿੱਥੇ ਮਰਜੀ, ਸਾਰੇ ਕਿਤੇ ਪੰਜਾਬ, ਹਰਿਆਣਾ, ਰਾਜਸਥਾਨ, ਅਸੀਂ ਤਾਂ ਉਹਦੀ ਭੇਜ ਦਿੰਦੇ ਆ, ਬੱਸ ਤੇ ਧਰ ਦਿੰਦੇ ਆ, ਨਹੀਂ ਟ੍ਰੇਨ ਤੇ ਧਰ ਦਿੰਦੇ ਆ।
ਠੀਕ ਹੈ ਬਾਈ ਜੀ। ਜੇ ਕਿਸੇ ਨੇ ਘਰ ਠੀਕ ਹੈ ਜੀ, ਘਰ ਮੰਗਵਾਉਣਾ ਹੋਵੇ ਬਾਈ ਜੀ? ਘਰੇ ਵੀ ਭੇਜ ਦੇਣ। ਠੀਕ ਹੈ ਜੀ।
ਮੈਂ ਜਿਵੇਂ ਵੀ ਆ ਜਾਣ ਲੋਟ ਅਸੀਂ ਉਹਦੀ ਭੇਜ ਦਿੰਦੇ ਆ, ਕੋਈ ਚੱਕਰ ਨਹੀਂ।
ਟਾਈ ਆਪਾਂ ਹੈਗੇ ਨੇ ਗਲੀ ਆਪਣੇ।
ਮੈਂ ਕਹਿੰਦਾ ਸਾਰੇ ਜਾਣਦੇ ਆ ਬਾਈ ਆਪਾਂ ਨੂੰ, ਹਰੇਕ ਥਾਂ ਅਸੀਂ ਜਦੋਂ ਚੀਜ਼ ਜਾਂਦੀ ਆ ਬਸ ਕਿਰਾਇਆ ਲੱਗ ਜਾਂਦਾ ਥੋੜਾ ਘਣਾ, ਜਿੱਥੇ ਅਗਲੇ ਨੇ ਮੰਗਵਾਉਣੀ ਆ ਬਸ ਜਿਹੜੀ ਅਸੀਂ ਗੱਲ ਕਰ ਲਈ ਵੀ ਕੱਲ੍ਹ ਨੂੰ ਆਜੂ ਜਾਂ ਪਰਸੋਂ ਆਜੂ, ਇੱਕ ਦਿਨ ਪਹਿਲਾਂ ਪੈਸੇ ਪਵਾ ਕੇ ਸਾਰੇ ਅਸੀਂ ਥਾਣੇ ਕਿਰਾਇਆ ਪਵਾ ਕੇ ਅਸੀਂ ਆਪੇ ਘੱਲ ਦਿੰਦੇ ਆ, ਉਹ ਸਾਡੀ ਜ਼ਿੰਮੇਵਾਰੀ ਆ ਪੂਰੀ।
ਠੀਕ ਆ ਬਾਈ। ਠੀਕ ਹੈ ਜੀ। ਠੀਕ ਹੈ ਜੀ। ਆਉਣਾ ਕਿੱਥੇ ਹੈ ਬਾਈ ਜੀ ਸਮਾਨ?
ਇਹ ਭੁੱਚੋ ਕਲਾਂ, ਜ਼ਿਲ੍ਹਾ ਬਠਿੰਡਾ ਬਾਈ, ਨਥਾਣਾ ਰੋਡ, ਮੋਗਾ ਰੋਡ, ਵੱਡੇ ਹਾਈਵੇ ਤੋਂ, ਚੰਡੀਗੜ੍ਹ ਹਾਈਵੇ ਤੋਂ, SBI bank ਦੇ ਜਮਾ ਨਾਲ ਬਾਈ।
ਠੀਕ ਹੈ। ਠੀਕ ਹੈ ਜੀ। ਤੇ ਵਰਕਸ਼ਾਪ ਦਾ ਨਾਮ ਬਾਈ ਜੀ?
New Guru Tegh Bahadur agri works, Bhucho Kalan ਬਾਈ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਓਕੇ ਓਕੇ ਜੀ।
ਲਓ ਮਿੱਤਰੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੇ ਕਿਸੇ ਬਾਈ ਨੇ ਕਿਸੇ ਵੀ ਤਰ੍ਹਾਂ ਦੀ ਚੀਜ਼ ਖਰੀਦਣੀ ਹੈ ਕਿ ਸਕਰੀਨ ਤੇ ਨੰਬਰ ਹੈਗਾ, ਸੰਪਰਕ ਕਰਕੇ ਬਾਈ ਜੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।